ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ TV Punjab, ਮੈਂ ਤੁਹਾਡਾ Jaspreet Singh Ask. ਇਸ ਸਮੇਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਜੋ ਮੋਰਚਾ ਲੱਗਿਆ ਹੋਇਆ ਉੱਥੇ ਮੌਜੂਦ ਆ। ਮੋਰਚਾ ਚੰਡੀਗੜ੍ਹ ਬਾਰਡਰ ਦੇ ਉੱਤੇ ਆ ਤੇ ਪਿੱਛੇ ਬਿਲਕੁਲ ਨਜ਼ਰ ਆ ਰਿਹਾ ਪੰਡਾਲ ਜਿੱਥੇ ਕਿ ਮੋਰਚਾ ਜਾਰੀ ਹੈ, ਜਿੱਥੇ ਵੱਖ-ਵੱਖ ਜਿਹੜੀਆਂ ਸੰਗਤਾਂ ਆਪੋ ਆਪਣੇ ਹਾਜ਼ਰੀਆਂ ਲਵਾ ਰਹੀਆਂ ਤੇ ਇਸ ਮੋਰਚੇ ਦਾ ਹਿੱਸਾ ਬਣ ਰਹੀਆਂ ਤਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਹੋ ਸਕੇ। ਹਰ ਕੋਈ ਆਪਣੇ ਤਰੀਕੇ ਨਾਲ ਹਾਜ਼ਰੀ ਲਵਾ ਰਿਹਾ। ਹੁਣ ਤੁਹਾਨੂੰ ਇੱਕ Sikh Museum ਜਿਹੜਾ ਉਹ ਦਿਖਾਉਣ ਜਾ ਰਹੇ ਹਾਂ, ਇੱਕ Sikh Museum ਦਿਖਾਵਾਂਗੇ। ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਜਿੱਥੇ ਮੋਰਚਾ ਲੱਗਦਾ ਉੱਥੇ ਇੱਕ Sikh Museum ਆ ਜਿਹੜਾ ਇਸ ਹੱਥ ਟਰਾਲੀ ਦੇ ਵਿੱਚ ਬਣਾਇਆ ਗਿਆ। ਉਹ ਦਿਖਾਉਂਦੇ ਹਾਂ ਤੁਹਾਨੂੰ ਕੀ Sikh Museum ਹੈ ਤੇ ਜਿੱਥੇ ਬਹੁਤ ਖੂਬਸੂਰਤ ਜਿਹੜੀਆਂ ਕਹੀਏ ਕਿ ਕਲਾਕ੍ਰਿਤੀਆਂ ਪੇਸ਼ ਕੀਤੀਆਂ ਗਈਆਂ ਨੇ, ਕੁਝ ਆਰਟ ਪੇਸ਼ ਕੀਤੀ ਗਈ ਹੈ, ਜਿੱਥੇ ਇਸ ਆਰਟ ਦੇ ਜ਼ਰੀਏ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਾਡੀਆਂ ਸ਼ਹਾਦਤਾਂ ਪੇਸ਼ ਹੋਈਆਂ ਨੇ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹ ਨੀਹਾਂ 'ਚ ਚਿਣੇ ਜਾਂਦੇ ਸੀ, ਜਦ ਉਸ ਸਮੇਂ ਦਾ ਇੱਕ ਦ੍ਰਿਸ਼ ਪੇਸ਼ ਕੀਤਾ ਗਿਆ ਜਦੋਂ ਨੀਹਾਂ ਚਿਣਿਆ ਗਿਆ ਸੀਗਾ। ਤੇ ਸਰਹੰਦ ਦੇ ਹਾਕਮ ਵੱਲੋਂ, ਸਰਹੰਦ ਦੇ ਹਾਕਮ ਦਾ ਵੀ ਇੱਥੇ ਜਿਹੜਾ ਨਾਲ ਬੁੱਤ ਬਣਾਇਆ ਗਿਆ। ਸਰਹੰਦ ਦੇ ਹਾਕਮ ਵੱਲੋਂ ਜਿਹੜਾ ਕਿ ਇੱਥੇ ਚਿਣਨ ਦੇ ਲਈ ਆਰਡਰ ਦਿੰਦਾ, ਉੱਥੇ ਲੋਕ ਜਿਹੜੇ ਨੇ ਜਿਹੜੇ ਇਸ ਨੂੰ ਲੈ ਕੇ ਉਸ ਪਰਮਾਤਮਾ ਨੂੰ ਯਾਦ ਕਰ ਰਹੇ ਨੇ। ਸੋ ਦੇਖ ਸਕਦੇ ਹੋ ਕਿ ਪੂਰਾ ਉਹ ਸਮਾਂ ਯਾਦ ਕਰਵਾਇਆ ਗਿਆ ਇੱਥੇ ਸ਼ਹਾਦਤ ਨੂੰ ਲੈ ਕੇ ਕਿ ਛੋਟੇ ਛੋਟੇ ਸਾਹਿਬਜ਼ਾਦੇ ਜੇਕਰ ਨੀਹਾਂ 'ਚ ਚਿਣੇ ਜਾਂਦੇ ਨੇ, ਜੇਕਰ ਉਹਨਾਂ ਨੂੰ ਇਸ ਤਰੀਕੇ ਨਾਲ ਨੀਹਾਂ ਚਿਣਦੇ ਆ ਤਾਂ ਫਿਰ ਵੀ ਉਹ ਈਨ ਨਹੀਂ ਮੰਨਦੇ, ਤਾਂ ਅਸੀਂ ਕਿਉਂ ਅੱਜ ਈਨ ਮੰਨ ਰਹੇ ਹਾਂ? ਅਸੀਂ ਕਿਉਂ ਇਨਸਾਫ ਲਈ ਨਹੀਂ ਲੜ ਰਹੇ? ਅਸੀਂ ਕਿਉਂ ਜਿਹੜਾ ਹੈ ਆਪਣੇ ਧਰਮ ਲਈ ਡਟ ਕੇ ਨਹੀਂ ਖੜੇ? ਸੋ ਇਹ ਜਿਹੜਾ ਇਸ ਸਮੇਂ ਨਜ਼ਰ ਆ ਰਿਹਾ ਇਸ ਅਜਾਇਬ ਘਰ ਦੇ ਵਿੱਚ, ਇਸ ਮੋਰਚੇ ਦੇ ਵਿੱਚ, ਉੱਥੇ ਤੁਹਾਨੂੰ ਜਿਹੜਾ ਆ ਇੱਕ ਇੱਕ ਕਰਕੇ ਅਗਲਾ ਜਿਹੜਾ ਉਹ ਦਿਖਾਉਂਦੇ ਆ, ਸਟੈਚੂ ਦਿਖਾਉਂਦੇ ਆ, ਅਗਲੇ ਜਿਹੜਾ ਇੱਕ ਹੋਰ ਦਿਖਾਉਂਦੇ ਆ ਕਿ ਇੱਕ ਐਗਜ਼ਾਮਪਲ ਹੋਰ ਪੇਸ਼ ਕੀਤੀ ਗਈ ਹੈ Baba Deep Singh ji ਦੀ। Baba Deep Singh ji ਜਿਨ੍ਹਾਂ ਨੇ ਆਪਣੀ ਤਲੀ ਦੇ ਉੱਤੇ ਸੀਸ ਰੱਖ ਕੇ ਜਿਹੜੀ ਲੜਾਈ ਕੀਤੀ ਸੀ। Baba Deep Singh ji ਦਾ ਜਿਹੜਾ ਜਨਮ ਹੈ ਉਹ 1682 ਦੇ ਵਿੱਚ ਹੁੰਦਾ ਹੈ।
ਅਬਦਾਲੀ ਵੱਲੋਂ ਤੇ ਉਹਦੇ ਪੁੱਤਰਾਂ ਵੱਲੋਂ ਜਦ ਸ਼੍ਰੀ ਹਰਿਮੰਦਰ ਸਾਹਿਬ ਨੂੰ ਢਾਹ ਲਾਈ ਗਈ, ਸਰੋਵਰ ਨੂੰ ਜਿਹੜੇ ਸਿੱਖਾਂ ਦੇ ਮਲਬੇ ਨਾਲ ਭਰਿਆ ਗਿਆ ਸੀ, ਜਦੋਂ Baba Deep Singh ji ਨੂੰ ਇਸ ਬੇਅਦਬੀ ਦਾ ਪਤਾ ਲੱਗਿਆ ਤਾਂ ਉਹਨਾਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਮੁਗਲਾਂ ਤੇ ਹਮਲਾ ਕਰ ਦਿੱਤਾ ਗਿਆ। ਇੱਕ ਮੁਗਲ ਨੇ ਜਿਹੜਾ ਪਿੱਛੋਂ ਆ ਕੇ ਜਿਹੜਾ ਆ Baba Deep Singh ji ਦੀ ਫਿਰ ਧੌਣ ਆ ਜਿਹੜੀ ਉਹ ਵੱਢ ਦਿੱਤੀ ਸੀ, ਪਰ Baba Deep Singh ji ਨੇ ਜਿਹੜੀ ਆਪਣੀ ਧੌਣ ਹੈ ਉਹ ਆਪਣੇ ਹੱਥ ਤੇ ਰੱਖੀ ਤੇ ਫਿਰ ਇਹ ਲੜਾਈ ਜਿਹੜੀ ਉਹ ਜਾਰੀ ਰੱਖੀ ਤੇ ਜੰਗ ਜਿਹੜੀ ਉਹ ਜਾਰੀ ਰੱਖੀ। ਤੇ ਇਸੇ ਜਿਹੜਾ ਬਾਬਾ ਦੀਪ ਸਿੰਘ ਨੇ ਆਪਣੇ ਖੰਡੇ ਦੇ ਨਾਲ ਜਿਹੜੀਆਂ ਕਈ ਮੁਸਲਮਾਨਾਂ ਦੀਆਂ ਜਿਹੜੀਆਂ ਗਰਦਨਾਂ, ਉਸ ਸਮੇਂ ਦੇ ਜਿਹੜੇ ਹਾਕਮ ਉਹਨਾਂ ਦੇ ਗਰਦਨਾਂ ਜਿਹੜੀਆਂ ਵੱਢੀਆਂ ਸਨ। ਬਾਬਾ ਦੀਪ ਸਿੰਘ ਜਿਹੜੇ ਨੇ ਉਹ ਤਲੀ ਤੇ ਰੱਖ ਕੇ ਸੀਸ ਲੜੇ ਸੀ। ਤਾਂ ਇਹਦੇ ਨਾ ਜੋ ਤੋ ਪ੍ਰੇਮ ਖਿਲਣ ਕਾ ਚਾਓ ਤਾਂ ਸਿਰ ਤਲੀ ਧਰ ਗਲੀ ਮੋਹੇ ਆਓ। ਉਸ ਤਲੀ ਦੇ ਉੱਤੇ ਸੀਸ ਧਰ ਕੇ ਲੜਾਈ ਜਿਹੜੀ ਆ ਉਹ ਬਾਬਾ ਦੀਪ ਸਿੰਘ ਹੋਣਾਂ ਨੇ ਕੀਤੀ ਸੀਗੀ। ਉੱਥੇ ਹੀ ਇੱਕ ਹੋਰ ਤੁਹਾਨੂੰ ਜਿਹੜਾ ਐਗਜ਼ਾਮਪਲ ਆ ਧਰਮ ਦੇ ਵਿੱਚ ਸਾਨੂੰ ਮਿਲਦੀ ਹੈ, ਸ਼ਹਾਦਤ ਦੀ ਮਿਲਦੀ ਹੈ, ਉਹ ਹੈਗੀ ਆ Bhai Taru Singh ਜੀ ਹੋਣਾਂ ਦੀ। Bhai Taru Singh ਜੀ ਜਿਨ੍ਹਾਂ ਨੇ ਆਪਣੀ ਜਿਹੜੀ ਹੈ ਉਹ ਖੋਪੜੀ ਲਹਾ ਲਈ ਸੀ। Bhai Taru Singh ਜੀ ਨੇ ਆਪਣੀ ਖੋਪੜੀ ਲਹਾਈ ਸੀ। Bhai Taru Singh ਜੀ ਨੂੰ ਉਸ ਸਮੇਂ ਦੇ ਜਿਹੜੇ ਹਾਕਮ ਨੇ ਆਖਿਆ ਸੀਗਾ ਕਿ ਤੁਸੀਂ ਜਿਹੜਾ ਆਪਣੇ ਕੇਸ ਕਤਲ ਕਰ ਦਿਓ, ਤੇ ਕੇਸ ਕਤਲ ਕਰਨ ਲਈ ਇਸ ਲਈ ਸਜ਼ਾ ਦਿੱਤੀ ਗਈ ਸੀਗੀ ਤੇ ਕੋਈ Bhai Taru Singh ਜੀ ਜਿਹੜੀ Sikh ਸੰਗਤ ਸੀ, ਜਿਹੜੇ ਲੜਾਕੇ ਸੀ ਸਾਡੇ Sikh, ਉਹਨਾਂ ਨੂੰ ਲੰਗਰ ਛਕਾਇਆ ਕਰਦੇ ਸੀ। ਜੰਗਲਾਂ 'ਚ ਜਾ ਕੇ ਉਹਨਾਂ ਨੂੰ ਲੰਗਰ ਛਕਾਇਆ ਜੀ ਕਰਦੇ ਜਾਂ ਉਸ ਸਮੇਂ ਦੇ ਹਾਕਮ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ Bhai Taru Singh ਜੀ ਨੂੰ ਸਜ਼ਾ ਦਿੱਤੀ ਜਾਂਦੀ ਹੈ ਜਿਹੜੇ ਕੇਸ ਕਤਲ ਕਰਨ ਲਈ ਪਹਿਲਾਂ ਕਿਹਾ ਜਾਂਦਾ, ਤੇ Bhai Taru Singh ਜੀ ਕੇਸ ਕਤਲ ਨਹੀਂ ਕਰਾਉਂਦੇ ਤੇ ਉਹਨਾਂ ਦੀ ਖੋਪੜੀ ਹੈ ਜਿਹੜੀ ਉਹ ਲਾਹ ਦਿੱਤੀ ਜਾਂਦੀ ਹੈ ਤੇ ਫਿਰ ਜਿਹੜੇ ਮਤਲਬ ਵਾਲ ਨਹੀਂ ਕੱਟੇ ਜਾਂਦੇ, ਖੋਪੜੀ ਉਹ ਲਹਾ ਦਿੱਤੀ ਜਾਂਦੀ ਹੈ। ਇਹ ਸਨ Bhai Taru Singh ਜੀ ਦੀ ਸ਼ਹਾਦਤ। ਅਜਿਹੀਆਂ ਸ਼ਹਾਦਤਾਂ ਜਿਹੜੀਆਂ ਸਾਨੂੰ ਮਿਲਦੀਆਂ ਨੇ, ਜਿਹੜੀਆਂ ਇਸ ਮੋਰਚੇ ਦੇ ਵਿੱਚ ਸਾਨੂੰ ਉਸ ਵਕਤ ਉਸ ਚੀਜ਼ਾਂ ਨੂੰ ਯਾਦ ਕਰਾਉਂਦੀਆਂ ਮੋਰਚੇ ਨੂੰ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਇਤਿਹਾਸ ਨੂੰ ਵਿਸਾਰਦੇ ਜਾ ਰਹੇ ਹਾਂ। ਸਾਡਾ ਉਹ ਇਤਿਹਾਸ ਜਿਹੜਾ ਕਿ ਪੂਰੀ ਤਰ੍ਹਾਂ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ, ਜਿਹੜਾ ਕਿ ਕੁਰਬਾਨੀਆਂ ਦੇ ਨਾਲ ਸਾਨੂੰ ਤਾਕਤਵਰ ਬਣਾਉਂਦਾ, ਸਾਨੂੰ ਉਹ ਸਮੇਂ ਯਾਦ ਕਰਾਉਂਦਾ ਕਿ ਅਸੀਂ ਈਨ ਨਹੀਂ ਮੰਨੀ। ਤੇ ਐਗਜ਼ਾਮਪਲਾਂ ਇਸ ਸਮੇਂ ਮਿਊਜ਼ੀਅਮ ਦੇ ਵਿੱਚ, Sikh Ajaib Ghar ਦੇ ਵਿੱਚ ਪੇਸ਼ ਹੁੰਦੀਆਂ ਨੇ ਸਾਡੇ ਸਾਹਮਣੇ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦੀ, Baba Deep Singh ji ਦੀ, Bhai Taru Singh ਜੀ ਦੀ, ਇੱਥੋਂ ਦੇ ਭਾਈ ਸਤੀ ਦਾਸ ਦਾ ਵੀ ਜਿਹੜਾ ਮਾਡਲ ਹੈ ਉਹਦੀ ਸੇਵਾ ਚੱਲ ਰਹੀ ਹੈ। ਉੱਥੇ ਭਾਈ ਸਤੀ ਦਾਸ ਜੀ ਦੀ ਵੀ ਜਿਹੜੀ ਹੈ ਉਹ ਕਲਾਕ੍ਰਿਤੀ ਦੇਖਣ ਨੂੰ ਮਿਲੇਗੀ। ਪਰ ਇਹ ਐਗਜ਼ਾਮਪਲਾਂ ਜਿਹੜੀਆਂ ਨੇ ਉਹ ਸਾਨੂੰ ਦੱਸਦੀਆਂ ਨੇ, ਸਾਡੇ ਇਤਿਹਾਸ ਨੂੰ ਦੱਸਦੀਆਂ। ਇੱਥੇ ਇਸ ਕਰਕੇ ਇਸ ਮੋਰਚੇ ਵਿੱਚ ਇਹਨਾਂ ਨੂੰ ਲਾਇਆ ਗਿਆ ਆ, ਦਰਸਾਇਆ ਗਿਆ, ਕਿਉਂਕਿ ਇੱਥੇ ਜਿਹੜੇ ਲੋਕ ਇਸ ਮੋਰਚੇ ਵਿੱਚ ਆਉਣ ਉਹ ਯਾਦ ਕਰ ਸਕਣ ਕਿ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਕੇਵਲ ਕਿੰਨੀ ਛੋਟੀ ਸੀ, ਤਾਂ ਵੀ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਈਨ ਨਹੀਂ ਮੰਨੀ, ਝੁਕੇ ਨਹੀਂ। ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜਿਹੜੇ ਯੋਧੇ ਲੜੇ ਨੇ, ਬਾਬਾ ਦੀਪ ਸਿੰਘ ਵਰਗੇ ਯੋਧਿਆਂ ਨੇ ਆਪਣੇ ਸੀਸ ਕਤਲ ਹੋਣ ਤੋਂ ਬਾਅਦ ਤਲੀ ਤੇ ਰੱਖ ਕੇ ਲੜਾਈ ਲੜੀ ਆ, ਪਰ ਈਨ ਨਹੀਂ ਮੰਨੀ। ਉੱਥੇ ਹੀ Bhai Taru Singh ਵਰਗਿਆਂ ਨੇ ਆਪਣੇ ਕੇਸ ਕਤਲ ਨਹੀਂ ਕਰਾਏ, ਆਪਣੀਆਂ ਖੋਪੜੀਆਂ ਲਹਾਈਆਂ ਨੇ, ਬੰਦ ਬੰਦ ਕਟਾਏ ਖੋਪੜੀਆਂ ਲਹਾਈਆਂ। ਆਰੀਆਂ ਦੇ ਜਿਹੜੇ ਸਿੱਖੀ ਕੇ ਸੁਆਸਾਂ ਨਾਨੇ ਬਾਈ। ਇਹ ਜਿਹੜੇ ਆ ਅਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਵੀ ਇਹ ਤੁਕਾਂ ਜਿਹੜੀਆਂ ਪੜ੍ਹਦੇ ਆ ਤੇ ਇਹੀ ਸਾਨੂੰ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ। ਪੂਰੀ ਇਹ ਟਰਾਲੀ ਹੈ, ਤੁਹਾਨੂੰ ਪੂਰੀ ਟਰਾਲੀ ਦਾ ਵਿਊ ਦਿਖਾਉਂਦੇ ਆ ਕਿ ਪੂਰੀ ਟਰਾਲੀ ਆ ਇਹ, ਜਿੱਥੇ ਕਿ ਇਸ ਟਰਾਲੀ ਦੇ ਵਿੱਚ ਇਹ ਅਜਾਇਬ ਘਰ ਬਣਾਇਆ ਗਿਆ ਇਨਸਾਫ ਮੋਰਚੇ ਦੇ ਵਿੱਚ। ਇਨਸਾਫ ਮੋਰਚੇ 'ਚ ਇਹ ਅਜਾਇਬ ਘਰ ਹੈ, ਗਵਾਹੀ ਭਰਦਾ ਉਸ ਸਮੇਂ ਦੀ, ਇਹ ਗਵਾਹੀ ਭਰਦਾ ਹੋਇਆ ਇਹ ਜਿਹੜਾ ਆ ਤੁਹਾਨੂੰ ਇਹ ਨਜ਼ਰ ਆਉਂਦਾ। ਇੱਕ ਪਾਸੇ ਇਨਸਾਫ ਮੋਰਚਾ ਜਾਰੀ ਹੈ, ਦੂਜੇ ਪਾਸੇ ਇਹ ਜਿਹੜਾ ਅਜਾਇਬ ਘਰ ਆਪਣੇ ਤਰੀਕੇ ਨਾਲ ਹੀ ਗਵਾਹੀ ਭਰਦਾ ਇਹ ਨਜ਼ਰ ਆਉਂਦਾ ਆ ਤੇ ਇਤਿਹਾਸ ਦੱਸਦਾ ਇਹ ਨਜ਼ਰ ਆ ਰਿਹਾ, ਜਿੱਥੇ ਕਿ ਸਾਡੇ ਇਤਿਹਾਸ ਦੇ ਲਈ ਸਾਨੂੰ ਇੱਥੇ ਪ੍ਰੇਰਿਤ ਕੀਤਾ ਜਾਂਦਾ, ਸਾਨੂੰ ਜਾਣੂ ਕੀਤਾ ਜਾਂਦਾ ਆ। ਸੋ ਸਾਡੀ ਇੱਕ ਕੋਸ਼ਿਸ਼ ਸੀ ਕਿ ਤੁਹਾਨੂੰ ਦਿਖਾ ਸਕੀਏ ਇਸ ਮੋਰਚੇ ਦੀਆਂ ਵਿਲੱਖਣਤਾਵਾਂ, ਕਿ ਮੋਰਚਾ ਕਿਉਂ ਵਿਲੱਖਣ ਹੈ, ਕਿਉਂ ਜਿਹੜੇ ਨੇ ਇਹ Sikh ਨੇ ਜਿਹੜੇ ਇਸ ਮੋਰਚੇ ਦੇ ਵਿੱਚ ਜਿਹੜੇ ਸ਼ਮੂਲੀਅਤ ਕਰ ਰਹੇ ਨੇ। ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਹੈ ਮੋਰਚਾ ਸਮੇਂ ਦੀ ਗਵਾਹੀ ਭਰ ਰਿਹਾ ਤੇ ਅੱਜ ਦਰਸਾ ਰਿਹਾ ਉਸ ਸਮੇਂ ਨੂੰ ਕਿ ਉਹ ਵੀ ਸਮਾਂ ਸੀ ਜਦ ਅਸੀਂ ਜ਼ੁਲਮ ਦੇ ਖਿਲਾਫ ਲੜਿਆ ਤੇ ਅੱਜ ਵੀ ਇਹ ਸਮਾਂ ਜਦ ਅਸੀਂ ਹੁਣ ਜ਼ੁਲਮ ਦੇ ਖਿਲਾਫ ਲੜਨਾ ਤੇ ਬੰਦੀ ਸਿੰਘਾਂ ਦੀ ਰਿਹਾਈ ਕਰਵਾਉਣੀ ਹੈ। ਸੋ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਇਹ ਜਿਹੜੀਆਂ ਕਲਾਕ੍ਰਿਤੀਆਂ ਤੁਹਾਡੇ ਸਾਹਮਣੇ ਨੇ, ਜਿਹੜੀਆਂ ਕਿ ਸਾਡੇ ਇਤਿਹਾਸ ਤੋਂ ਸਾਨੂੰ ਜਾਣੂ ਕਰਾ ਰਹੀਆਂ, ਜਿਹੜੀਆਂ ਉਸ ਸਮੇਂ ਤੋਂ ਸਾਨੂੰ ਜਾਣੂ ਕਰਾ ਰਹੀਆਂ ਨੇ। ਵੰਡੋ TV Punjab ਦੇ ਨਾਲ ਮੈਂ ਤੁਹਾਡਾ Jaspreet Singh Ask.